ਸਤਿ ਸ੍ਰੀ ਅਕਾਲ ਪੰਜਾਬੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਵਲੌਗ ਫੇਰ ਗੁਰਦੁਆਰਾ ਸਾਹਿਬ ਹੀ ਬਣਾਵਾਂਗੇ ਤੇ ਤੁਹਾਨੂੰ ਵਿਖਾਵਾਂਗੇ ਵੀ ਕਿਹੜੀ ਸੇਵਾ ਚੱਲਦੀ ਪਈ ਆ। ਤੇ ਅੱਜ ਆਪਣੇ ਗਿੰਦਰ ਵੀਰ ਨੇ ਵੀ ਅਖੰਡ ਪਾਠ ਸਾਹਿਬ ਇੱਥੇ ਰਖਾਇਆ ਬਾਬੇ ਬੱਠੇ ਸਾਹਿਬ, ਤੇ ਸਾਰੀ ਫੌਜ ਪਹੁੰਚੀ ਆ। ਫਿਰ ਬੱਲੀ ਲਾ ਦਿਓ ਜੈਕਾਰਾ ਛੋਟਾ ਜਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਗੇ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਵਾਹਿਗੁਰੂ। ਪੰਜਾਂ ਪਿਆਰਿਆਂ।
ਹਾਂਜੀ, ਆਪਣੇ ਵੀਰ ਗਿੰਦਰ ਨੇ ਪਾਠ ਰਖਾਇਆ ਵਾ ਬਾਬਾ ਬੱਠਾ ਸਾਹਿਬ। ਪਹੁੰਚੀ ਆ ਫੌਜ ਸਾਰੀ, ਚਾਹ ਦੇ ਪਿਆਲੇ ਚੱਲਦੇ ਪਏ ਆ। ਵੀਰ ਆਪਣਾ ਪਲਵਿੰਦਰ, ਬੜਾ ਮਾਨ ਸਨਮਾਨ ਆ ਵੀਰ ਹੋਣਾਂ ਦਾ। ਗਰੁੱਪ 'ਚ ਉਦਾਂ ਮੈਸੇਜ ਕਰਤਾ ਇਹ ਪਨੀਰ ਵਾਲੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਜੇ? ਹੋਰ ਦਲੇਰ ਵੀ ਠੀਕ ਠਾਕ ਜੇ? ਭਰਾ ਹੋਣੀ ਚਾਹ ਚੂ ਪੀ ਕੇ ਤੇ ਕਾਇਮ ਹੋ ਕੇ ਬੈਠੇ ਆ। ਹੁਣ ਇਹ ਤੋਂ ਬਾਅਦ ਸੇਵਾ ਸ਼ੁਰੂ ਹੋਊਗੀ। ਹਾਂਜੀ ਬਾਬਾ ਜੀ, ਅੱਜ ਸੇਵਾ ਚੱਲ ਰਹੀ ਆ। ਬੀਬੀਆਂ ਲੋਹਾਂ ਨੂੰ ਲਿਪਣ ਲੱਗੀਆਂ ਗੋਹੇ ਦੇ ਨਾਲ, ਜੋ ਕਿ ਫਿਰ ਲੋਹਾਂ ਦੀ ਥੋੜ੍ਹੀ ਡੈਕੋਰੇਸ਼ਨ ਵੀ ਉਹਦੇ ਨਾਲ ਵਧ ਜਾਂਦੀ ਆ ਤੇ ਮਜ਼ਬੂਤ ਵੀ ਥੋੜ੍ਹੀਆਂ ਲੋਹਾਂ ਹੋ ਜਾਂਦੀਆਂ ਵਾ। ਵਿੱਚ ਮਿੱਟੀ, ਇਹਦੇ ਵਿੱਚ ਤੂੜੀ ਵੀ ਮਿਕਸ ਕੀਤੀ ਜਾ ਰਹੀ ਆ। ਲਵ ਯਾਰ, ਟਰਾਲੀ ਛੋਟੀ ਲਿਆਉਣੀ ਸੀ ਥੋੜ੍ਹੀ। ਸੇਵਾ ਕਰਦੀਆਂ ਹੋਈਆਂ ਆਂਟੀਆਂ, ਲੋਹਾਂ ਲਿਪਣ ਲੱਗੀਆਂ ਵਾ। ਤੇ ਕਿੱਥੋਂ ਲਿਆਏ ਜੇ ਲਵ ਜੀ ਗੋਹਾ? ਠੀਕ ਆ ਬਾਬਾ ਜੀ। ਹਾਂਜੀ, ਅੱਜ ਆਂਟੀਆਂ ਸੇਵਾ ਕਰ ਰਹੀਆਂ ਵਾ, ਬੀਬੀਆਂ ਸਾਰੀਆਂ ਆਪਣੀਆਂ ਮਾਵਾਂ ਭੈਣਾਂ ਲੋਹਾਂ ਲਿਪ ਰਹੀਆਂ ਆਂਟੀਆਂ। ਇੱਥੇ ਪ੍ਰਸ਼ਾਦੇ ਪਕਾਏ ਜਾਂਦੇ ਆ। ਮੇਲੇ ਦਾ ਕਰਕੇ ਸਭ ਬੀਬੀਆਂ ਪਹੁੰਚੀਆਂ ਨੇ। ਬਹੁਤ ਸੇਵਾ ਸਭ ਬੀਬੀਆਂ ਦੀ। ਇੱਧਰਲੀ ਲੋਹ ਤਿਆਰ ਹੋ ਗਈ ਆ। ਬਾਹਰੋਂ ਸਭ ਗੁਰਦੁਆਰੇ ਦੀ ਸਫਾਈ ਹੋ ਗਈ ਆ। ਹੁਣ ਅੰਦਰ ਘੋੜੀ ਖੜ੍ਹੀ ਕਰਕੇ ਤੇ ਅੰਦਰ ਗਿੱਲਾ ਕੱਪੜਾ ਕਰਕੇ ਤੇ ਬਾਬਾ ਜੀ ਟਾਈਲਾਂ ਸਾਫ਼ ਕੀਤੀਆਂ ਜਾਣਗੀਆਂ। ਉਧਰ ਬਾਬਾ ਜੀ ਬੀਬੀਆਂ ਸੇਵਾ ਕਰ ਰਹੀਆਂ ਵਾ, ਉਧਰ ਬਾਰੀਆਂ ਦੇ ਵਿੱਚ ਘੱਟਾ ਘੁੱਟਾ ਜਿਹੜਾ ਲੱਗਾ ਵਾ, ਉਹਨਾਂ ਨੂੰ ਸਾਫ਼ ਕਰਨ ਡੀਆਂ ਬੀਬੀਆਂ। ਆ ਪੁਰਾਣੇ ਪਰਦੇ ਲਾਹ ਕੇ ਤੇ ਧੋਤੇ ਜਾਣਗੇ ਤੇ ਨਵੇਂ ਪਰਦੇ ਲਾ ਦਿੱਤੇ ਜਾਣਗੇ ਬਾਬਾ ਜੀ। ਆ ਮੈਟ ਚੁੱਕ ਕੇ ਬਾਹਰ ਇੱਕ ਵਾਰੀ ਝਾੜੇ ਜਾਣਗੇ ਸਾਰੇ, ਕਿਉਂਕਿ ਘੱਟਾ ਬਹੁਤ ਹੁੰਦਾ ਇਹਨਾਂ 'ਚ। ਮੇਲੇ ਤੋਂ ਇੱਕ ਦਿਨ ਪਹਿਲਾਂ ਫਿਰ ਆਹ ਗੁਰੂ ਗ੍ਰੰਥ ਸਾਹਿਬ ਇੱਥੋਂ ਪ੍ਰਕਾਸ਼ ਉੱਤੇ ਖੜ ਕੇ ਤੇ ਬਾਬਾ ਜੀ ਇੱਥੇ ਉੱਤੇ ਵੀ ਸਫਾਈ ਕੀਤੀ ਜਾਊਗੀ। ਵੀਰ ਜੀ, ਆਹ ਜਿਹੜੀ ਘੋੜੀ ਆ ਨਾ, ਇਹ ਬਹੁਤ ਲੰਬੀ, ਇਹਦੇ ਤਿੰਨ ਪਾਰਟ ਵਾ, ਕਿਉਂਕਿ ਜੇ ਇੱਕੋ ਵਾਰੀ ਸਾਰੀ ਲੰਬੀ ਬਣਾਈ ਜਾਂਦੀ ਹੁੰਦੀ ਨਾ, ਤੇ ਫੇਰ ਇਹ ਅੰਦਰ ਨਹੀਂ ਵੜਿਆ ਕਰਨੀ। ਤੇ ਤਿੰਨ ਪਾਰਟ ਵਾ, ਤਿੰਨ ਪਾਰਟ ਜੋੜੀ ਦੇ ਆ, ਫੇਰ ਖੜ੍ਹੀ ਹੁੰਦੀ, ਕਿਉਂਕਿ ਸਭ ਤੋਂ ਉੱਤੇ ਵੇਖੋ ਟਾਈਲਾਂ ਬਹੁਤ ਉੱਚੀਆਂ ਵਾ। ਜਦੋਂ ਤਿੰਨ ਪਾਰਟ ਜੁੜਨਗੇ ਨਾ, ਤੇ ਫੇਰ ਸਭ ਤੋਂ ਉੱਤੇ ਜਾਊਗੀ। ਤੇ ਜਿਹੜਾ ਬੰਦਾ ਇਹਦੇ ਉੱਤੇ ਜਾਂਦਾ ਬਾਬਾ ਜੀ, ਰਿਸਕ ਵੀ ਬਹੁਤ ਵੱਡਾ ਵਾ, ਅਰਦਾਸ ਬੇਨਤੀ ਕਰਕੇ ਫੇਰ ਚੜ੍ਹਾਇਆ ਜਾਂਦਾ ਇਹਦੇ ਉੱਤੇ। ਹਾਂਜੀ, ਆਂਟੀ ਆਪਣੇ ਮੇਨ ਵਾ ਸੇਵਾਦਾਰ। ਆਂਟੀ, ਦਰਸ਼ਨ ਦੇ ਦਿਓ ਸੰਗਤ ਨੂੰ ਮਾੜੇ। ਇਹ ਆਂਟੀ ਜੋ ਕਹਿ ਦਿੰਦੇ ਆ, ਉਹ ਫਿਰ ਆਂਟੀਆਂ ਸਾਰੀਆਂ ਸੇਵਾ ਇਕੱਠੇ ਕਰਦੇ ਆ। ਆਂਟੀ ਉਹਨਾਂ ਦੀ ਬਹੁਤ ਸੇਵਾ ਵਾ। ਹਾਂਜੀ, ਸੇਵਾ ਕਰ ਰਹੀ ਹੈ ਸਾਰੀ ਸੰਗਤ ਹੀ। ਸਾਡੇ ਅੰਕਲ ਜੀ ਹੋਣਾਂ ਦਾ ਬੜਾ ਮਾਣ ਸਨਮਾਨ ਵਾ। ਹਰ ਸਾਲ ਅੰਕਲ ਜੀ ਡੈਕੋਰੇਸ਼ਨ ਕਰਦੇ ਆ। ਅੰਕਲ ਜੀ, ਐਤਕੀਂ ਫਿਰ ਨਵੇਂ ਲਿਆਂਦੇ ਫੁੱਲ ਕਿ ਪੁਰਾਣੇ ਜੇ?
ਪੁਰਾਣੇ ਆ, ਨਵੇਂ ਹੀ ਆ ਪਿਛਲੇ।
ਨਵੇਂ ਹੀ ਆ, ਨਵੇਂ ਹੀ ਆ ਜੀ, ਧੋ ਕੇ ਰੱਖ ਲਏ ਪਿਛਲੇ ਸਾਲ। ਹਾਂਜੀ, ਹਾਂਜੀ। ਹੋਰ ਠੀਕ ਠਾਕ? ਲੱਗੇ ਬਾਹਰ ਲਾਉਣ? ਹਾਂਜੀ। ਆਹੋ, ਆਹੋ, ਆਹੋ। ਮੈਂ ਕਿਹਾ ਮੀਂਹ ਕਣੀ ਦਾ ਹੈਗਾ ਹਲੇ ਕਿ ਰੁਕਣਾ ਕਿ ਰਾਜ? ਚਲੋ ਠੀਕ ਹੈ ਅੰਕਲ ਜੀ ਫਿਰ। ਚਲੋ ਲਾਓ ਅੰਕਲ ਜੀ। ਇਹ ਅੰਕਲ ਜੀ ਫੌਜੀ ਰਿਟਾਇਰ ਨੇ, ਬਹੁਤ ਸੇਵਾ ਕਰਦੇ ਆ ਇਹ ਗੁਰਦੁਆਰੇ, ਬੜੀ ਸ਼ਰਧਾ। ਉਹ ਵੇਖੋ ਜਿਹੜੇ ਉੱਤੇ ਫੁੱਲ ਲਾਉਣ ਡੇ। ਅੰਕਲ ਕਹਿੰਦੇ ਆ ਵੀ ਸਿਹਰਾ ਲਾਇਆ ਜਾਂਦਾ ਹਰ ਵਾਰੀ ਗੁਰੂ ਮਹਾਰਾਜ ਦੇ ਗੁਰਦੁਆਰੇ ਗਾੜੀ। ਬਹੁਤ ਵਧੀਆ ਫੁੱਲ ਲਿਆਂਦੇ ਅੰਕਲ ਹੋਣਾਂ ਨੇ। ਇੱਧਰ ਆਂਟੀ ਵੀ, ਜੋਬਨ ਹੋਣਾਂ ਦੇ ਮੰਮੀ ਜੀ ਸੇਵਾ ਕਰ ਰਹੇ ਨੇ ਜਾਲਿਆਂ ਦੀ। ਤੇ ਜੋਬਨ ਦਾ ਵੀ ਸਪੈਸ਼ਲ ਆਂਟੀ ਜੀ ਫੋਨ ਆਇਆ ਅਮਰੀਕਾ ਤੋਂ, ਆਂਹਦੇ ਬਹੁਤ ਵਧੀਆ ਵਲੌਗ ਬਣਾਉਣ ਡਿਆ ਰਾਜੇ ਤੂੰ। ਆਂਟੀ, ਤੁਹਾਡਾ ਕੀ ਰਿਵਿਊ ਆ, ਵਧੀਆ ਬਣਦੇ ਵਲੌਗ? ਚਲੋ ਆਂਟੀ ਜੀ, ਧੰਨਵਾਦ ਆ ਤੁਹਾਡਾ ਬਹੁਤ ਬਹੁਤ। ਪਹਿਲਾਂ ਦੋ ਪਾਰਟ ਜੋੜ ਦਿੱਤੇ ਗਏ ਆ ਘੋੜੀ ਦੇ, ਹੁਣ ਤੀਜਾ ਪਾਰਟ ਜੋੜ ਦਿੱਤਾ ਜਾਵੇਗਾ। ਘੋੜੀ ਇਹ ਭਾਰੀ ਵੀ ਬਹੁਤ ਜ਼ਿਆਦੀ ਆ ਤੇ ਲੰਬੀ ਵੀ ਬਹੁਤ ਜ਼ਿਆਦੀ ਆ। ਇਹਦੇ ਉੱਤੇ ਚੜ੍ਹਨ ਨੂੰ ਬਾਬਾ ਜੀ ਜਿਗਰਾ ਚਾਹੀਦਾ ਵਾ, ਪਹਾੜ ਜਿੱਡਾ। ਥੱਲੇ ਖਲੋਤੇ ਜਿਹੜੇ ਉਹ ਤੇ ਸਾਰੇ ਗੱਲਾਂ ਕਰ ਲੈਂਦੇ ਆ। ਬਹੁਤ ਜਿਗਰਾ ਵੱਡਾ ਚਾਹੀਦਾ ਇੱਥੇ ਬਾਬਾ ਜੀ ਚੜ੍ਹਨ ਲਈ। ਆ ਬੋਹੜ ਦੇ ਥੱਲੇ ਮੀਂਹ ਦੇ ਕਾਰਨ ਬਹੁਤ ਪਣਾ ਜੰਮ ਗਿਆ ਸੀ। ਆ ਸਾਰੀਆਂ ਬੀਬੀਆਂ ਹੁਣ ਸੇਵਾ ਕਰਨ ਡੀਆਂ ਬੋਹੜ ਦੇ ਥੱਲੇ। ਪਣਾ ਬਹੁਤ ਜ਼ਿਆਦਾ ਜੰਮ ਗਿਆ ਤੇ ਆਂਟੀਆਂ ਦੀ ਸੇਵਾ ਬਹੁਤ ਜ਼ਿਆਦੀ ਆ। ਆਂਟੀ, ਪੂਰਾ ਉਤਸ਼ਾਹਿਤ ਆ ਮੇਲੇ ਦੇ ਕਰਕੇ ਤੁਸੀਂ ਸਾਰੇ ਜਾਣੇ? ਚਲੋ, ਬਹੁਤ ਵਧੀਆ ਗੱਲ ਵਾ, ਸੇਵਾ ਕਰਨ ਡੇ ਆਂਟੀਆਂ। ਆਂਟੀ, ਅੰਦਰ ਲਿਪਤੀਆਂ ਫਿਰ ਲੋਹਾਂ? ਚਲੋ, ਲੋਹਾਂ ਦਾ ਕੰਮ ਹੋ ਗਿਆ ਵਾ ਤੇ ਇੱਥੇ ਹੁਣ ਆਂਟੀਆਂ ਦਾ ਇਰਾਦਾ ਵੀ ਇੱਥੇ ਸਫਾਈ ਹੋ ਜਾਏ। ਇੱਥੇ ਤਿਲਕਣ ਬਹੁਤ ਜ਼ਿਆਦੀ ਹੋ ਜਾਂਦੀ ਮੀਂਹ ਦਾ ਕਾਰਨ। ਹੁਣ ਵਧੀਆ ਹੋ ਜਾਊਗਾ ਸਾਰਾ ਬਾਬਾ ਜੀ, ਵਧੀਆ ਵਧੀਆ ਬਣ ਜਾਊਗਾ ਨਾ। ਹਾਂਜੀ ਮਿੱਤਰੋ, ਅੰਕਲ ਡੇ ਆ ਸਿਹਰਾ ਸਾਹਿਬ ਤਿਆਰ ਡੇ ਕਰਨ, ਸਮਾਧ ਦੇ ਗਾੜਲੇ ਪਾਸੇ ਲਾ ਦਿੱਤਾ ਗਿਆ ਵਾ। ਹੁਣ ਅੰਕਲ ਕਹਿੰਦੇ ਆ ਦਰਬਾਰ ਦੇ ਉੱਤਰਲੇ ਪਾਸੇ ਲਾਉਣਾ ਵਾ। ਫੁੱਲਾਂ ਦਾ ਬਹੁਤ ਸੋਹਣਾ ਅੰਕਲ ਤਿਆਰ ਕਰਦੇ ਆ। ਠੀਕ ਠੀਕ ਹੈ ਅੰਕਲ ਜੀ, ਬਹੁਤ ਸੇਵਾ ਵਾ ਅੰਕਲ ਦੀ। ਆਂਟੀਆਂ ਅੱਧੀਆਂ ਝਾੜੂ ਫੇਰਨ ਡੀਆਂ ਵਾ, ਅੱਧੀਆਂ ਆਂਟੀਆਂ ਡਈਆਂ ਵਾ ਪੋਚੇ ਲਾਉਣ। ਟੋਟਲੀ ਅੰਦਰ ਸਾਰੀ ਸਫਾਈ ਹੋ ਹੀ ਚੱਲੀ ਹੈ। ਕੱਲ੍ਹ ਨੂੰ ਮੈਟ ਝਾੜਾਂਗੇ ਬਾਹਰੋਂ। ਬੱਲੀ ਦੀ ਬੜੀ ਸੇਵਾ ਵੀਰ ਦੀ। ਆ ਵੱਡੇ ਵੱਡੇ ਗੁਲਦਸਤੇ ਬੱਲੀ ਸਾਫ਼ ਡਿਆ ਵਾ ਕਰਨ। ਆ ਪ੍ਰਿੰਸ ਵੀਰ ਦੀ ਬੜੀ ਸੇਵਾ ਵਾ, ਬਾਬਾ ਵੀਰ ਦਾ ਜਲਦੀ ਜਲਦੀ ਵਿਦੇਸ਼ ਦਾ ਕੰਮ ਬਣਾਵੇ। ਘੁੰਗਰੇ ਬੜੇ ਦਿਨਾਂ ਤੋਂ ਗੈਪ ਹੀ ਹੋ ਗਿਆ ਸੀ, ਹੁਣ ਆਇਆ ਵਾ, ਸੇਵਾ ਡਿਆ ਕਰਨ। ਪ੍ਰਿੰਸ, ਧਿਆਨ ਨਾਲ ਹੱਥ ਹੁੱਥ ਪਾ ਕੇ ਚੰਗਾ।
ਸਾਰੀ ਇੱਧਰ ਪਾਲਕੀ ਸਾਹਿਬ ਵੀ ਲਿਸ਼ਕਾ ਦਿੱਤੀ ਗਈ ਆ। ਸੇਵਾ ਚੱਲਦੀ ਪਈ ਆ, ਤਿਆਰ ਬਰ ਤਿਆਰ। ਅੱਧੇ ਫੁੱਲ ਲਾ ਦਿੱਤੇ ਗਏ ਨੇ, ਅੱਧੀ ਡੈਕੋਰੇਸ਼ਨ ਹਲੇ ਪਈ ਆ। ਬਹੁਤ ਵਧੀਆ ਹੋ ਰਿਹਾ ਸਭ ਕੁਝ। ਗੁਰਦੁਆਰਾ ਸਾਹਿਬ ਜੋ ਕਿ ਧੋਤਾ, ਵੇਖੋ ਕਿੰਨਾ ਚਮਕਦਾ ਪਿਆ ਵਾ। ਤੇ ਮਾਲੀ ਨੇ ਵੀ ਇੱਧਰ ਆਪਣੀ ਸੇਵਾ ਨਿਭਾ ਦਿੱਤੀ ਆ, ਬੂਟਿਆਂ ਦੀ ਕਟਿੰਗ ਕਰ ਦਿੱਤੀ ਆ। ਤੇ ਪਾਰਕ ਦਾ ਪੂਰਾ ਟੋਰ ਬਣ ਗਿਆ ਵਾ। ਜਿੰਨੇ ਬੂਟੇ ਸਾਰਿਆਂ ਦੀ ਗੋਲ ਗੋਲਾਈ ਦੇ ਵਿੱਚ ਸ਼ੇਪ ਕਰਕੇ ਕਟਿੰਗ ਕਰ ਦਿੱਤੀ ਗਈ ਆ। ਆਹ ਬਹੁਤ ਪੁਰਾਣਾ ਬੋਹੜ ਆ ਜੀ, ਬਹੁਤ ਵਧੀਆ ਬੋਹੜ ਆ। ਆਹ ਬੋਰਡ ਲਵਾਇਆ ਗਿਆ ਗੁਰਦੁਆਰੇ ਨੂੰ ਸਪੈਸ਼ਲ, 10 ਗੁਰੂਆਂ ਦੇ ਸਾਹਿਬਾਨ ਦੇ ਨਾਂ ਲਿਖੇ ਗਏ ਆ, ਪੰਜ ਪਿਆਰੇ ਸਾਹਿਬ ਦੇ ਨਾਂ ਲਿਖੇ ਗਏ ਆ, ਚਾਰ ਸਾਹਿਬਜ਼ਾਦਿਆਂ ਦੇ ਨਾਂ ਲਿਖੇ ਗਏ ਆ, ਪੰਜਾਂ ਤਖਤਾਂ ਦੇ ਨਾਂ ਲਿਖੇ ਗਏ ਤੇ ਪੰਜਾਂ ਕਕਾਰਾਂ ਦੇ ਨਾਂ ਲਿਖੇ ਗਏ ਨੇ ਇੱਥੇ। ਵਧੀਆ ਚੀਜ਼ ਆ ਜੋ ਕਿ ਬੱਚੇ ਪੜ੍ਹਨ ਤੇ ਉਹਨਾਂ ਨੂੰ ਯਾਦ ਰਵੇ ਜੀ। ਅੱਧੇ ਵੀਰ ਕਰ ਰਹੇ ਅੰਦਰ ਸੇਵਾ ਤੇ ਅੱਧੇ ਵੀਰ ਇੱਥੇ ਕੂੜਾ ਕਰਕਟ ਚੁੱਕਣ ਡਏ ਆ। ਉਹ ਵੇਖੋ ਵੀਰ ਜੀ।
ਸੁੱਟ ਲਿਆ, ਉਹ ਮਰਿਆ।
ਨਹੀਂ, ਨਹੀਂ।
ਹੁਣ ਵਲੌਗ ਬਣ ਡਿਆ।
ਹੁਣ ਤੇ ਚੁੱਕੂਗਾ, ਹੁਣ ਤੇ ਚੁੱਕੂਗਾ।
ਸੁੱਟ ਦੇ।
ਆ ਗਿਆ ਵੀਰ ਅਮਨਾ। ਇੱਕ, ਦੋ, ਨਹੀਂ, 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 ਗੱਲ ਨਹੀਂ ਬਣਦੀ ਰੇ। ਢਿੱਲਾ ਵਾ, ਢਿੱਲਾ ਵਾ, ਢਿੱਲਾ ਹੋ ਗਿਆ, ਹੋ ਗਿਆ ਗਾ, ਅਸੀਂ ਸੁੱਟ ਗਾ। ਕਰ ਲਿਆ ਵਾ। ਹੈ ਨਹੀਂ ਅਰਸ਼। ਇੱਕ, ਦੋ, ਤਿੰਨ, ਹੁਣ ਗੱਲ ਬਣੀ ਆ। ਇੱਧਰ ਪਾਰਕ ਦੇ ਵਿੱਚ ਬਾਬਾ ਜੀ ਕੂੜਾ ਕਰਕਟ ਚੁੱਕਿਆ ਤੇ ਹੁਣ ਸੁੱਟਣ ਚੱਲੇ ਵੀਰ। ਕਿੱਥੇ ਚੱਲੇ ਦਲੇਰ ਵੀਰ ਸੁੱਟਣੇ? ਮੰਡ ਜੀ। ਮੰਡ ਹੀ ਚੱਲੇ ਵੀਰ ਹੋਣੀ ਸੁੱਟਣ। ਪਾਰਕ ਦੀ ਵੀ ਪੂਰੀ ਐਨ ਕਲੀਨ ਸਾਫ਼ ਕਰਤੀ ਆ ਪਾਰਕ। ਟੋਰ ਆ ਜੀ ਪੂਰਾ ਇਸ ਟਾਈਮ ਪਾਰਕਾਂ ਦਾ। ਆਹ ਇੱਕੋ ਹੀ ਚੀਜ਼ ਹੈ ਗੁਰਦੁਆਰੇ ਸਾਹਿਬ ਜਿਹੜੀ ਸੇਵਾਦਾਰਾਂ ਨੂੰ ਪੁੱਛੇ ਬਿਨਾਂ ਲਿਆਂਦੀ ਜਾਂਦੀ ਹੈ, ਚਾਹ। ਇਹ ਕਦੀ ਖਾਲੀ ਨਹੀਂ ਮੁੜੀ ਕੇਤਲੀ। ਕੇਤਲੀ ਜਾਂਦੀ ਹੈ ਖਾਲੀ ਹੋ ਕੇ। ਤੇ ਚਾਹ ਵੀ ਇੱਕ ਨੰਬਰ ਹੀ ਹੁੰਦੀ ਹੈ ਬਾਬਾ ਜੀ। ਪੱਤੀ ਪੁੱਤੀ ਚੰਗੀ ਰਾੜ੍ਹੀ ਹੁੰਦੀ, ਦੁੱਧ ਵੀ ਇੱਕ ਨੰਬਰ ਹੀ ਹੁੰਦਾ। ਜਿਹਨੇ ਪੀ ਲਈ ਚਾਹ, ਉਹਨੂੰ ਭੁੱਲ ਜਾਂਦੇ ਸਾਰੇ ਰਾਹ। ਹਾਂਜੀ, ਇੱਧਰ ਬਾਥਰੂਮ ਵਾਲਾ ਸਾਈਡ, ਜਦੋਂ ਇੱਧਰ ਤਾਂਹ ਚੜ੍ਹੀਦਾ ਸੀ, ਇੱਧਰ ਚੜ੍ਹਨ ਦੇ ਵਿੱਚ ਬਹੁਤ ਤੰਗੀ ਆਉਂਦੀ। ਸਾਡੇ ਬਾਬਾ ਜੀ, ਬਾਬਾ ਬਘੇਲ ਜੀ, ਬੜੀ ਸੇਵਾ ਬਾਬਾ ਜੀ ਦੀ। ਬਾਬਾ ਜੀ, ਦੋ ਕੁ ਵਾਰ ਲੱਗਣਗੇ ਨਾ? ਦੋ ਵਾਰ ਲੱਗਣਗੇ, ਜੋ ਕਿ ਇੱਥੇ ਮੀਂਹ ਕਣੀ ਚ ਇੱਕ ਤੇ ਉਤਰਨ ਦਾ ਵੀ ਬੜੀ ਤੰਗੀ ਹੋ ਜਾਂਦੀ ਸੀ ਕਿਸੇ ਵੇਲੇ। ਮੋਦੀ ਦੀ ਰੇਡ ਆ, ਚਾਰ ਜਾਫੀ ਨੇ, ਚਾਰ ਜਾਫੀ ਨੇ। ਮੋਦੀ, ਹੋ ਮੋਦੀ, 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 ਹੋ ਗਿਆ ਈ ਮੋਦੀ, ਹੋ ਗਿਆ ਈ। ਡੰਡ ਵੀ ਖੇਡ ਮੈਦਾਨ ਦੇ ਵਿੱਚ। ਬਹੁਤ ਵਧੀਆ, ਅੱਜ ਦੀ ਜਵਾਨੀ ਬੜੇ ਵਧੀਆ ਰਾਹ ਤੇ ਪਈ ਐ। ਤੈਨੂੰ ਨਾ ਪਈ ਜਾ ਸਾਰਿਆਂ ਨੂੰ, ਹੋਰ ਵੀ ਖੇਡਣ ਡਏ ਹੁਣ, ਹੋਰ ਕਿਹਨੂੰ ਪੈਣ ਦੇ। ਇੱਧਰਲੇ ਪਾਸੇ ਨਿੱਕਾ, ਹੋ ਗਿਆ ਈ ਨਿੱਕਾ। ਆਉਂਦੇ।
ਲੱਗਿਓ ਦਿੰਨੇ ਹੁਣ ਵੇਖਦੇ ਆ ਕਿਹੜਾ ਡੱਕਦਾ, ਇਹਦੇ ਕਿਹੜਾ ਡੱਕਦਾ, ਵੇਖਦੇ ਕਿਹੜਾ ਡੱਕਦਾ। ਉਹ ਖੇਡ ਮੈਦਾਨ ਦੇ ਵਿੱਚ ਵੇਖ ਦਿੰਦੇ ਆ, ਵੇਖ ਲੈਂਦੇ ਕੀ ਬਣਦਾ ਹੁਣ। ਓਏ ਓਏ, ਉਹ ਜਾਂਦਾ। ਪਾਓ ਰੇਡ ਓਏ, ਓਏ ਇੱਕ ਜਣਾ ਬਾਹਰ ਹੋ, ਰੇਡ ਪਾ, ਬਾਹਰ ਰੇਡ। ਇੱਕ ਜਣਾ ਬਾਹਰ ਕਿਹਾ ਮੈਂ। ਖੇਡ ਮੈਦਾਨ ਦੇ ਵਿੱਚ ਨੀਲਾ ਕੱਛਾ, ਕਾਲਾ ਰੁਮਾਲ ਆ ਜੂੜੇ ਤੇ, ਵੇਖ ਲੈਨੇ ਕੀ ਬਣਦਾ। ਖੇਡ ਮੈਦਾਨ ਦੇ ਵਿੱਚ ਕਬੱਡੀ, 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 ਕਬੱਡੀ। ਬਸ ਕਰ, ਬਸ ਕਰ, ਹੈ ਨਹੀਂ ਕੱਖ ਹੁਣ, ਬਸ ਕਰ। ਬੜੀ ਸੇਵਾ ਵੀਰ ਹੁਣਾਂ ਦੀ। ਪਹਿਲਾਂ ਗੁਰਦੁਆਰਾ ਸਾਹਿਬ ਤੋਂ ਸਾਰਾ ਕੂੜਾ ਕਰਕਟ ਚੁੱਕਿਆ ਆ। ਅੱਡੇ ਤੇ ਥੋੜ੍ਹਾ ਜਿਹਾ ਕੂੜਾ ਕਰਕਟ ਪਿਆ ਸੀ, ਵੀਰ ਹੁਣਾਂ ਨੇ ਵੀ ਨਾਲ ਲੱਗਦਾ ਹੁੰਬਲਾ ਮਾਰ ਲਿਆ। ਯਾਰ, ਇਦਾਂ ਦੇ ਬੰਦੇ ਕਿਤੇ ਟਾਵੇਂ ਟੱਲੇ ਹੀ ਮਿਲਣਗੇ ਜਿਹੜੇ ਆਪਣੇ ਪਿੰਡ ਦੇ ਨਾਲ ਪਿਆਰ ਕਰਦੇ ਆ। ਲਾਓ ਜੈਕਾਰਾ ਛੋਟਾ ਇੱਕ, ਬੋਲੇ ਸੋ ਨਿਹਾਲ। ਬੜੀ ਸੇਵਾ ਇਹਨਾਂ ਵੀਰ ਭਰਾਵਾਂ ਦੀ ਸਾਰਿਆਂ ਦੀ, ਜਿਹੜੇ ਹੰਬਲਾ ਮਾਰ ਕੇ ਇਦਾਂ ਸੇਵਾ ਕਰੀ ਜਾਂਦੇ ਆ। ਲਾਓ ਜੈਕਾਰਾ, ਵਾਹਿਗੁਰੂ ਮਿਹਰਾਂ ਕਰੇ ਬਾਬੇ।